जो हमारे चीफ मिनिस्टर हैं श्री भगवंत मान जी और श्री अरविंद केजरीवाल, जो कि एक्स सी एम हैं दिल्ली के और नेशनल कन्वीनर हैं, ये दोनों ही पंजाब के जेड प्लस सिक्योरिटी प्रोटेक्टीज हैं। तो एक कुछ कंपोनेंट जो है हमारा श्री अरविंद केजरीवाल जी के साथ दिल्ली में भी सिक्योरिटी ड्यूटीज़ में पार्टिसिपेट कर रहा था, लेकिन अब ये जो कंसर्न दिल्ली पुलिस ने रेज़ किया है और ये जो इनकी कैटेगराइजेशन है, ये क्योंकि काफ़ी सारी थ्रेट्स इसके बारे में आई हुई थी और अभी भी थ्रेट्स आ रहे हैं, तो उस थ्रेट को कवर करने के लिए, उस इशू के लिए ये डिप्लॉयमेंट थी वहाँ पे। लेकिन अब जो इन्होंने कंसर्न रेज किया है और जो इश्यूज हैं, उस पर फिर हमने डिसाइड किया है कि हमने अपनी कंपोनेंट्स को भी विड्रॉ कर लिया है और दिल्ली पुलिस जो है वो पूरी सिक्योरिटी देगी, इसके बारे में कवर करेगी और वो जिम्मेवार भी है इसके लिए। और वो हम उनसे रेगुलर टच में हैं, जो भी उनको इनपुट्स और कोई भी हमारे पास इसके रिलेटेड जो आ रहे हैं कंसर्न्स, वो हम उनको रेगुलर इन टच रहेंगे और उनको हम कंसर्न्स देते रहेंगे।
ਰੇਂਜ ਲੈਵਲ ਦੀ ਮੀਟਿੰਗ ਸਾਰੇ ਅਫਸਰਾਂ ਨਾਲ ਕੀਤੀ ਸੀਗੀ ਤੇ ਅ, ਅੱਜ ਮੇਰੀ ਤੀਜੀ ਮੀਟਿੰਗ ਸੀਗੀ ਛੱਬੀ ਜਨਵਰੀ ਦੇ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਰਿਵਿਊ ਕਰਨ ਲਈ ਤੇ ਪ੍ਰੀਪੇਅਰਡਨੈਸ ਨੂੰ ਰਿਵਿਊ ਕਰਨ ਲਈ। ਤੇ ਪਹਿਲੇ ਫਿਰੋਜ਼ਪੁਰ ਰੇਂਜ ਦੇ ਵਿੱਚ, ਫਿਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ ਬਠਿੰਡਾ ਰੇਂਜ ਦੀ ਬਠਿੰਡਾ ਤੇ ਹੁਣ ਪਟਿਆਲਾ। ਤੇ ਇੱਥੇ ਅੱਜ ਮੈਂ ਵੀ ਜਿਹੜੇ ਸੀਐਸਆਰ ਦੇ ਥਰੂ ਮੋਟਰਸਾਈਕਲਸ ਪੀਸੀਆਰ ਫਲੀਟ ਦੇ ਔਗਮੈਂਟ ਹੋਏ ਹੈ, ਉਹਨਾਂ ਨੂੰ ਲਾਂਚ ਕੀਤਾ ਹੈ ਤੇ ਆਫੀਸਰਸ ਨਾਲ ਕ੍ਰਾਈਮ ਤੇ ਲਾਅ ਐਂਡ ਆਰਡਰ ਬਾਰੇ ਡਿਸਕਸ਼ਨ ਕਰਕੇ ਆਪਣੀ ਪ੍ਰੀਪੇਅਰਡਨੈਸ ਜਿਹੜੀ ਹੈਗੀ, ਨਾਈਟ ਪੁਲਿਸਿੰਗ ਸਾਡੀ ਡਿਸਕਸ ਹੋਈ ਹੈ, ਕ੍ਰਾਈਮ ਡਿਟੈਕਸ਼ਨ ਤੇ ਕੇਸ ਮੈਨੇਜਮੈਂਟ ਨੂੰ ਕਿਵੇਂ ਰਿਡਿਊਸ ਕਰਨਾ ਹੈ ਤੇ overall we are committed to give better policing to the state of Punjab.
Sir, total ਅੱਜ ਬਾਈਕਸ ਕਿੰਨੇ ਅਹ, ਭੇ- ਭੇਜੇ ਗਏ ਨੇ ਪ- ਪਟਿਆਲਾ ਪੁਲਿਸ?
ਵੀਹ ਵੀਹ ਬਾਈਕਸ ਜਿਹੜੇ ਹੈਗੇ ਉਹ ਡੈਡੀਕੇਟ ਕੀਤੇ ਗਏ ਪੀਸੀਆਰ ਨੂੰ।
ਸਰ, ਕਿੰਨ ਪੁਲਿਸ ਆਫੀਸਰ ਨੇ ਜਿਨ੍ਹਾਂ ਨੂੰ ਡਿਸਕ ਦਿੱਤੀ ਗਈ ਹੈ ਜੀ, ਡੀਜੀਪੀ ਡਿਸਕ?
ਅਹ ਜਿਹੜੇ ਜਿਨ੍ਹਾਂ ਨੇ ਸਾਡੇ ਚੰਗਾ ਚੰਗਾ ਕੰਮ ਕੀਤਾ ਹੈ in various fields of policing, ਤੇ ਉਹਨਾਂ ਨੂੰ ਰਿਵਾਰਡ ਕੀਤਾ ਗਿਆ ਹੈਗਾ। ਕੁਝ ਆਫੀਸਰਸ ਨੂੰ ਪ੍ਰਮੋਟ ਵੀ ਕੀਤਾ ਗਿਆ ਸੀ। About fifty officers have been given D G's commendation this.
Sir, ਇਹ ਗਿਣਤੀ ਘਟਾਈ ਜਾਊਗੀ?
ਤੇ ਇਹ ਦੇਖੋ, ਕੰਮ ਤੇ ਉੱਪਰ ਹੈਗਾ। ਮੈਂ ਤੇ ਮੈਂ ਕਹਿੰਦਾ ਮੈਂ ਤਾਂ ਸਾਰੀ ਫੋਰਸ ਨੂੰ ਦੇਣ ਨੂੰ ਤਿਆਰ ਹੈ ਰਿਵਾਰਡਸ, ਤੇ ਜਿਹੜਾ ਚੰਗਾ ਕੰਮ ਕਰੂਗਾ ਜੀ, ਉਹਨੂੰ ਰਿਵਾਰਡ ਮਿਲੂਗਾ। So we want to motivate good work being done in the police.
Sir
Sir, bike ਵਗੈਰਾ ਪੂਰੇ ਡਿਸਟ੍ਰਿਕਟ 'ਚ ਚੱਲੇਗੀ ਜੀ ਇਹ, ਜਿਸ ਤਰ੍ਹਾਂ ਵੀ ਅੱਜ?
ਇਹ ਇਹ ਪੀਸੀਆਰ ਦੀ ਸ਼ਹਿਰ ਦੀ ਹੈ, ਪਰ ਅਸੀਂ ਇਹਨੂੰ ਜਿਹੜਾ ਹੈਗਾ ਸਟੇਜੇਸ ਦੇ ਵਿੱਚ ਦੂਜੇ ਸ਼ਹਿਰਾਂ ਦੇ ਵਿੱਚ ਵੀ ਐਕਸਪੈਂਡ ਕਰਾਂਗੇ ਜੀ।
ਅ, ਸਰ, ਕੋਈ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਪ੍ਰੋਗਰਾਮ ਕੈਂਸਲ ਹੋਇਆ ਹੈ, ਕੋਈ ਸੈਂਟਰ ਏਜੰਸੀ ਵੱਲੋਂ ਜਾਂ ਕੇਂਦਰ ਦੀ ਏਜੰਸੀ ਵੱਲੋਂ ਕੋਈ ਥ੍ਰੈਟ ਆ ਰਹੀ ਹੈ ਸਰ, ਤਾਂ ਕੈਂਸਲ ਕੀਤਾ ਗਿਆ ਜਿਹੜਾ ਪ੍ਰੋਗਰਾਮ ਹੈ ਸਰ, ਕਿ ਮੀਡੀਆ ਖਬਰਾਂ ਚੱਲ ਰਹੀਆਂ ਸਰ ਇਹ ਵਾਲੀਆਂ?
ਨਹੀਂ, ਮੈਂ ਇਸ ਤੇ ਕਮੈਂਟ ਨਹੀਂ ਕਰਾਂਗਾ ਕਿਉਂਕਿ ਹਜੇ ਅ, ਮੈਨੂੰ ਜਿਹੜਾ ਪਤਾ ਲੱਗਿਆ ਸੀ ਲੇਟੈਸਟ ਕਿ ਸੀਐਮ ਸਾਹਿਬ ਪਟਿਆਲੇ ਹੀ ਆ ਰਹੇ ਹੈਗੇ।
ਜੀ।
ਤੇ ਹੁਣ ਪਿੱਛੇ ਹੀ ਹੈ, ਦੋ ਮਿੰਟ ਪਹਿਲਾਂ ਕਹਿੰਦੇ ਮੋਹਾਲੀ ਆ ਰਹੇ ਆ, ਚੇਂਜ ਹੋ ਗਿਆ ਜੀ।
ਨਹੀਂ, ਪਟਿਆਲਾ।
ਸਰ, ਅ, ਜਿਹੜੀ ਪੀਸੀਆਰ ਦੀ ਹੈ ਸਰ, ਰੂਰਲ ਏਰੀਆ ਦੇ ਵਿੱਚ ਜ਼ਰੂਰਤ ਹੈ, ਉੱਥੇ ਵੀ ਪ੍ਰੋਵਾਈਡ ਕੀਤੀ ਜਾਏਗੀ?
ਸੀਐਮ ਸਾਹਿਬ ਦਾ।
ਹਾਂਜੀ, ਜਿਵੇਂ ਸਾਡੀ ਪਹਿਲੇ ਆਰਆਰਪੀਆਰਐਸ ਹੁੰਦੀ ਸੀ ਤੇ ਉਸ ਪੈਟਰਨ ਤੇ ਰੂਰਲ ਏਰੀਆ ਦੇ ਵਿੱਚ ਵੀ ਇੱਕ ਸੌ ਬਾਰਾਂ ਦਾ ਰਿਸਪੌਂਸ ਟਾਈਮ ਵਧਾਉਣ ਲਈ ਤੇ ਅਸੀਂ ਹੋਰ ਗੱਡੀਆਂ ਮੁਹੱਈਆ ਕਰਾਵਾਂਗੇ ਜੀ।
ਸਰ, ਜਿਸ ਤਰ੍ਹਾਂ ਕਿ ਲੇਡੀਜ਼ ਕਾਂਸਟੇਬਲ ਵੀ ਇਹਨਾਂ ਦੇ ਨਾਲ ਅ, ਮੌਜੂਦ ਰਹਿਣਗੇ ਜਿਹੜੇ?
ਹਾਂਜੀ, ਲੇਡੀ ਕਾਂਸਟੇਬਲ ਵੀ ਰਹਿਣਗੇ, ਜਿਵੇਂ ਜਿਵੇਂ ਅਸੀਂ ਇੱਕ ਵਿਮਨ ਪੈਟਰੋਲ ਲਾਂਚ ਕੀਤੀ ਸੀ ਉਹਦੇ ਤੇ।
ਡੀਜੀਪੀ ਸਾਹਿਬ, ਜਿਹੜਾ ਸਾਢੇ ਚਾਰ ਸੌ ਦਾ ਕਰੋੜ ਦਾ ਪ੍ਰੋਜੈਕਟ ਹੈਗਾ ਜਿਹੜਾ, ਉਹਦੇ ਚ ਪਟਿਆਲਾ ਦਾ ਵੀ ਸ਼ਾਮਿਲ ਹੈਗਾ ਮਾਡਰਨਾਈਜ਼ ਕਰਨ ਦਾ?
ਹਾਂਜੀ, ਇਹ ਪੂਰੇ ਇਹ ਸਟੇਟ ਲੈਵਲ ਦਾ ਪ੍ਰੋਜੈਕਟ ਹੈਗਾ। ਹੁਡਕੋ ਤੋਂ ਸਾਢੇ ਚਾਰ ਸੌ ਕਰੋੜ ਦਾ ਲੋਨ ਪੰਜਾਬ ਸਰਕਾਰ ਨੇ ਮਨਜ਼ੂਰ ਕੀਤਾ ਹੈ ਤੇ ਉਸ ਦੇ ਨਾਲ ਹੀ ਜਿਹੜਾ ਹੈਗਾ ਅ, ਅ, ਅਸੀਂ ਅਸੀਂ ਥਾਣੇ ਦੀ ਬਿਲਡਿੰਗਸ, ਪੁਲਿਸ ਲਾਈਨ ਤੇ ਹੋਰ ਚੀਜ਼ਾਂ ਨੂੰ ਐਕਸਪੈਂਡ ਕਰਾਂਗੇ।
ਸਰ, ਇੱਕ ਟ੍ਰੈਫਿਕ ਨੂੰ ਅਵੇਅਰਨੈਸ ਵਾਸਤੇ ਅ, ਸਕੂਲਾਂ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਸਰ, ਹਾਲੇ ਵੀ ਉਸ ਵਿੱਚ ਅ, ਜਿਹੜੇ ਬੱਚੇ ਨੇ ਉਸੇ ਤਰ੍ਹਾਂ ਸਕੂਲਾਂ ਦੇ ਵਿੱਚ ਮੋਟਰਸਾਈਕਲ ਜਾਂ ਵਾਹੀਕਲ ਲੈ ਕੇ ਜਾ ਰਹੇ ਨੇ।
ਹਾਂ, ਇਹ ਅਸੀਂ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਐਜੂਕੇਸ਼ਨ ਤੇ ਅਵੇਅਰਨੈਸ ਕੀਤੀ। ਇੱਕ ਮੈਂ ਅ, ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਆਪਣੇ ਸੀਐਮ ਸਾਹਿਬ ਅ, ਸਰਦਾਰ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਥ੍ਰੈਟ ਬਾਰੇ ਸਾਨੂੰ ਟਾਈਮ ਟੂ ਟਾਈਮ ਰਿਪੋਰਟਸ ਆਉਂਦੀਆਂ ਹੈਗੀਆਂ ਤੇ ਉਹ ਅਸੀਂ ਕੰਸਰਨਡ ਏਜੰਸੀਜ਼ ਨਾਲ ਅਸੀਂ ਸ਼ੇਅਰ ਕਰਦੇ ਹੈਗੇ। ਤੇ ਅੱਜ ਸਾਨੂੰ ਅ, ਦਿੱਲੀ ਪੁਲਿਸ ਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੋਂ ਬਾਅਦ ਜਿਹੜਾ ਪੰਜਾਬ ਪੁਲਿਸ ਦਾ ਕੰਪਲੀਮੈਂਟ ਜਿਹੜਾ ਸੀਗਾ ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ, ਉਹ ਅਸੀਂ ਉੱਥੋਂ ਵਿਡਰਾ ਕੀਤਾ ਹੈ ਤੇ ਅਸੀਂ ਆਪਣਾ ਕੰਸਰਨ ਜਿਹੜਾ ਹੈਗਾ ਉਹਨਾਂ ਨਾਲ ਸ਼ੋਅ ਕੀਤਾ ਹੈ ਤੇ ਅਸੀਂ ਇਨ ਟੱਚ ਰਹਾਂਗੇ। ਅਸੀਂ ਆਪਣੇ ਇਨਪੁਟਸ ਜਿਹੜੇ ਹੈਗੇ ਉਹ ਦਿੱਲੀ ਪੁਲਿਸ ਨਾਲ ਅਸੀਂ ਸ਼ੇਅਰ ਕਰਦੇ ਹਾਂ।